ਆਲੇ ਪੱਗਾਂ ਪੋਚਣੀਆਂ।
ਤਾਂ ਓਏ
ਵਧੀਆ ਲਾ ਲਿਓ ਆਹ ਸ਼ੀਸ਼ੇ ਚ।
ਆ ਨੀਕਰ ਕਿਹਦੀ ਟੰਗੀ ਹੋਈ ਆ ਓਏ?
ਆਉਂਦੀ ਆ ਕਿੰਨੀ ਦਾ ਫੋਟੋ।
ਆ ਯਾਰ ਪਹਿਲੀ ਵਾਰ ਆਇਆ, ਪਹਿਲੀ ਵਾਰ ਆਇਆ ਬਾਈ ਆਊਟਲੈਟ। ਇਹ ਖੁਸ਼ੀ ਦੇਖੋ ਚਿਹਰੇ ਤੇ ਆ ਦਰਸਾਨ ਹੀ ਮਾਰਿਆ।
ਆਊਟਲੈਟ ਦਾ ਨਕਸ਼ਾ।
ਆਊਟਲੈਟ ਦਾ ਨਕਸ਼ਾ, ਨਕਸ਼ਾ ਕਿਹੜਾ ਆਊਟਲੈਟ ਦਾ? ਉਹਦਾ ਗੱਡੀਆਂ ਪਾਰਕਿੰਗ ਕਰਨ ਵਾਲਾ।
ਆ ਟਰੈਕਟਰ ਕਿਹਨੇ ਲਿਆ ਕੇ ਖੜਾ ਤਾ ਖੇਤਾਂ ਵਾਲੇ?
ਪਤਾ ਨਹੀਂ। ਤੂੰ ਕੀ ਦੇਖੀ ਜਾਣਾ ਓਏ?
ਮੈਂ ਲਾਈਟਾਂ ਦੇਖਣਾ।
ਕਿੱਥੋਂ ਚੱਕ ਲਿਆ?
ਬਟਨੇ ਕੈਮਰੇ ਲੱਗੇ ਹੋਏ ਆ ਇੱਥੇ।
ਘੜੀਆਂ ਘੜੀਆਂ ਨਹੀਂ ਸੀ ਪਈਆਂ।
ਉਹ ਕੈਮਰੇ ਲੱਗੇ ਹੋਏ ਆ।
ਕੁੱਟ ਪਊ ਪਰੇ ਭੱਜ ਜਾੜੀ ਆ ਹੈ ਨਹੀਂ ਲਿਆਉਣ ਵਾਲੇ।
ਆ ਹੂੰ ਪਿਆਰਾ ਕੱਸੇ 'ਚ ਫਿਰਦਾ ਹੁੰਦਾ ਪਿੰਡ ਅੱਜ। ਲੈ।
ਉਹ ਨੀਕਰ ਦਾ ਉੱਤੇ ਟੰਗੀ ਰਹਿ ਗਈ ਸ਼ੀਸ਼ੇ ਦੇ ਮੂਹਰੇ।
ਕਿਸਾਨ ਯੂਨੀਅਨ ਵਾਲੀ ਸ਼ਰਟ ਬਾਈ।
ਹਾਂਜੀ ਬਈ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਮੈਂ ਤੁਹਾਡਾ ਸੁੱਖ ਕੌੜ, ਅੱਜ ਦੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਚੱਲੇ ਆਂਗੇ ਆਊਟਲੈਟ ਘੁੰਮਣ ਹਨਾ। ਤੇ ਅੱਜ ਅਸੀਂ ਵਿਹਲੇ ਸੀਗੇ, ਸਾਡਾ ਅੱਜ ਗਰਾਊਂਡ ਵਰਕ ਵੀ ਨਹੀਂ ਹੋਣਾ ਤੇ ਕੱਲ ਨੂੰ ਸੰਡੇ ਆ, ਰੈਸਟ ਆ ਨਹੀਂ ਆ ਹਨਾ, ਵੀ ਕੱਲ ਦੀ ਰੈਸਟ ਹੀ ਆ। ਚੱਲ ਅੱਜ ਮਹਾਂ ਵੀ ਯਾਰ ਘੁੰਮ ਘੁੰਮ ਆਈਏ ਹਨਾ, ਟਾਈਮ ਨਹੀਂ ਸੀ ਲੰਘਦਾ। ਤੇ ਅੱਜ ਅਸੀਂ ਘੁੰਮਣ ਚੱਲੇ ਆ ਆਊਟਲੈਟ। ਤੇ ਬਾਕੀ ਤੁਸੀਂ ਸੁਣੇ ਹੋਣਾ, ਆਪਣੇ ਨੇੜੇ ਤੇੜੇ ਦੇ ਪਿੰਡਾਂ ਨੇ ਤਾਂ ਸੁਣੇ ਜਾਣਾ ਆਊਟਲੈਟ। ਜਿਹੜੇ ਭਰਾਵਾਂ ਨੇ ਨਹੀਂ ਦੇਖਿਆ ਤੇ ਉਹਨਾਂ ਨੂੰ ਅੱਜ ਦਿਖਾਵਾਂਗੇ ਆਊਟਲੈਟ ਦੇ ਨਜ਼ਾਰੇ। ਵੀਡੀਓ ਸਕਿਪ ਨਾ ਕਰਿਓ।
ਆਗੇ ਪੱਗਾਂ ਪੋਚਣੀਆਂ ਵਾਲੇ।
ਤੇਰੇ ਤਾਂ ਬੰਨੀ ਨਹੀਂ ਹੋਈ।
ਹੁਣ ਬਣਾ
ਬਣਾ ਲੈਣੀ।
ਪ੍ਰਭਾਵਿਤ ਹੋ ਗਿਆ, ਇੰਸਪਾਇਰ ਹੋ ਗਿਆ ਇਹ ਪੱਗਾਂ ਵਾਲਿਆਂ ਨੂੰ ਦੇਖ ਕੇ। ਹੁਣ ਇਹ ਪੱਗ ਬਣਾ ਕੇ
ਪਿਆਰੇ ਤੇ ਜੱਜ ਆ ਪਿਆਰੇ, ਤੇਰੇ ਜੱਜ ਆ ਇਹ।
ਬਾਕੀ ਦੋ ਸ਼ਬਦ ਪਿਆਰੇ ਤੋਂ ਸੁਣੋ।
ਹੂੰ ਪਿਆਰੇ, ਤੂੰ ਤੇਰੇ ਦੋ ਸ਼ਬਦ ਕੀ ਕਹਿਣਾ ਚਾਹੁੰਦਾ ਬਾਈ?
ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ।
ਭਗਵੰਤ ਮਾਨ ਵਾਲੇ ਬੰਨੀ ਬੈਠਾ, ਕਹਿੰਦਾ ਜਾਂਦਾ ਨਾ ਕਹੂੰ ਚਾਰ ਵਜੇ ਨੂੰ ਕੰਮ ਹੋ ਜੇ।
ਤੇ ਸਾਰਿਆਂ ਦੇ ਸਾਡੇ ਪੱਗਾਂ ਬੰਨੀਆਂ ਹੋਈਆਂ ਸੀਗੀਆਂ ਤੇ ਆ ਆਪਣੇ ਭਰਾ ਦੇ ਪੱਗ ਬੰਨੀ ਨਹੀਂ ਹੋਈ ਸੀ ਤੇ ਬਹੁਤ ਪ੍ਰਭਾਵਿਤ ਹੋਇਆ ਸਾਨੂੰ ਦੇਖ ਕੇ, ਸਾਡੀਆਂ ਪੱਗਾਂ ਦੇਖ ਕੇ, ਤੇ ਇਹ ਵੀ ਪੱਗ ਬੰਨਣ ਲੱਗ ਗਿਆ। ਕਿਉਂ ਹੋਇਆ ਕਿ ਨਹੀਂ ਪ੍ਰਭਾਵਿਤ ਕਰਨਾ?
ਪੂਰਾ ਮਾਗਮੀ।
ਹਾਂ।
ਆ ਭਾਰਤੀ ਕਿਸਾਨ ਯੂਨੀਅਨ ਦਿਖਾਉਂਦਾ ਉਹ ਬੈਠਾ।
ਬੈਜੇ ਤਾਂ ਲੈ।
Hi guys, hi.
Bag.
Subscribe this channel.
ਜੱਜਦਾ ਮੁੰਡਾ, ਹਾਂ, ਘੈਂਟ ਲੱਗਦਾ। ਤੇ ਇਹਦੇ ਹਜੇ ਪੱਗ ਰੈਡੀ ਹੋ ਰਹੀ ਆ। ਬੰਦ ਆਪਣਾ ਧੂਤਾ ਭਰਾ, ਇੱਕ ਧੂਤਾ ਪਿੰਡੀ ਵਾਲਾ ਤੇ ਧੂਤਾ ਕੋਲਡ ਵਾਲਾ।
ਉਹ ਲੱਗਿਆ ਹੁੰਦਾ।
ਸਜਾਈ ਜਾਂਦਾ ਕਰਨਾ ਉਹਨੂੰ। ਕਾਲੀ ਬੰਨਤੀ, ਤੁਰਲੇ ਵਾਲੀ ਬੰਨਤੀ ਓਏ।
ਓਏ ਹਾਂ ਓਏ, ਉਹ ਬੰਨ ਲਾ।
ਤੁਰਲਾ ਚੱਕ ਵੀ ਰਾਮ ਗੜੀ ਨਹੀਂ ਬੰਨ।
ਬਹਾਦਰ ਨੂੰ ਤੇਲ ਚੋਲੀ ਤਿਆਰ ਰਹੀ, ਅੱਜ ਲੈ ਕੇ ਆਊ ਵੱਢ ਕੇ ਕੱਦੀ।
ਮੈਂ ਛੱਟਾ ਲਾ ਲਾ ਉਹਦੀ ਮਾਂ ਮੜੀ ਮਾਂ ਹੋ ਜਾਣੀ।
ਛਿੱਟਾ ਲਾ ਲਾ।
ਟੂਟੀ ਵਾਲੀ ਬੰਨਤੀ, ਕਹਿੰਦਾ ਛਿੱਟਾ ਲਾ ਲਾ।
ਛਿੱਟਾ ਲਾ ਲਾ।
ਓਏ ਉਹਦਾ ਕਾਲਾ ਫੌਜੀ ਲਾਦਾ ਓਏ ਅੱਜ ਤਾਂ।
ਦੂਜਾ ਉਹ ਕੀ ਆ ਉਹ?
ਓਏ ਆਪ ਬੰਨਣੀ ਸਿੱਖ ਕਰਨਾ।
ਕਾਲਾ ਬਾਬਾ।
ਸੁੱਖੂ ਹੁਣ ਤਾਂ ਪਹਿਲਾ ਦਿਨ ਤਾਂ ਪ੍ਰਭਾਵ ਪਿਆ ਤੇ।
ਪਹਿਲਾਂ ਹੈ ਤਾਂ ਪ੍ਰਭਾਵਿਤ ਹੋਇਆ, ਹੈ ਤਾਂ ਪ੍ਰਭਾਵਿਤ ਹੋਇਆ ਯਾਰ ਬੰਦਾ ਹਨਾ, ਹੌਲੀ ਹੌਲੀ ਦੇਖੂਗਾ।
ਯਾਰ ਮੈਨੂੰ ਹੀ ਕਹੀ ਜਾਂਦੇ ਨੇ ਹੁਣ।
ਕੀ ਇਹਦਾ ਉਹ ਕੀ ਲੱਗ ਦੇਖਦਾ ਸੀਗਾ ਬਾਈ ਹੁਣੀ
ਓਏ ਸਾਲ ਵਾਲੀ ਫੋਟੋ ਖਿੱਚਣੀ ਨੇ, ਹੋਰ ਕੁਛ ਨਹੀਂ।
ਬਾਕੀ ਮੈਚ ਖੇਡਣ ਚੱਲੇ ਆ ਬਈ।
ਲੈ ਵੀ ਤੁਰ ਪਏ ਘਰੋਂ। ਸਾਂ ਜੀ ਪੱਗ ਦੇਖੀ ਜਾਂਦਾ ਸੀ ਮੁੰਡਾ।
ਆ ਗਏ
ਮੁੱਸ ਉਹ ਝਾੜੂ
ਦਾ ਪੂਰੀ ਨਹੀਂ ਜਾਂਦਾ ਇਕੱਲਾ ਹੀ।
ਆ ਗਏ ਪੱਗਾਂ ਪੋਚਣੀਆਂ।
ਪ੍ਰਜੋਤ ਨੇ ਮੁੱਸ ਝਾੜਨੀ ਆ, ਉਹ ਦੇਖ ਮੌਸੀ ਮਰੋੜ ਦਾ ਜਾਂਦਾ।
ਉਹ ਸ਼ੀਸ਼ਾ ਹਾਲ ਅੱਛਾ।
ਇਹ ਲੈ ਵੀ ਸ਼ੀਸ਼ਾ ਦੇਖਣ ਚੱਲਿਆ।
ਨਾਲ ਕੇ ਡਿੱਗ ਪਈ ਪੱਗ ਲਾ ਲੈ।
ਘੈਂਟ ਆ ਜਹਾਜ਼ ਦਾ ਓਏ।
ਨਹੀਂ, ਵਧੀਆ ਲਾ ਦਿਓ ਆਹ ਸ਼ੀਸ਼ੇ ਚ।
ਰੋਜ਼ ਕੀ ਕਹਿਣਾ?
ਆ ਨੀਕਰ ਕਿਹਦੀ ਟੰਗੀ ਹੋਈ ਆ ਓਏ?
ਗਰਨਾ ਆਉਂਦੀ ਆ ਕਿੰਨੀ ਘੰਟ ਫੋਟੋ ਆਉਂਦੀ ਆ।
ਹਾਂ।
ਖਿੱਚੀ ਮੇਰੀ ਇੱਕ ਫੋਟੋ ਹੈਦੇ ਭਾਈ।
ਸੋਹਣੀ ਆ ਪੱਗ ਓਏ।
ਉਹ ਜੱਜਦਾ ਓਏ, ਜੱਜਦਾ।
ਨਿਕਲ ਲੈ, ਚੱਲ ਆ ਯਾਰ, ਉੱਤੀ ਉਹ ਕਰਾਂਗੇ।
ਬਲੌਗ ਚੱਲੀ ਜਾਂਦਾ ਉਹ ਵੀ ਕਹੀ ਜਾਂਦਾ ਨਿੱਕਰ ਲਾ।
ਨਹੀਂ ਨਹੀਂ,
ਚਲ ਬੜੀ ਤੁਰ ਪੈਣੀ ਸੀ।
ਪੱਗ ਵੱਡੀ ਆ ਓਏ।
ਕਿੱਧਰ ਆ ਮਾਮਾ?
ਵੱਡੀ ਸੀਟ ਆ।
ਹਾਂਜੀ, ਆਪਾਂ ਤੁਰ ਪਏ। ਆਪਾਂ ਹਾਸੇ ਮਜ਼ਾਕ ਵੀ ਕਰਾਂਗੇ, ਥੋੜਾ ਜਿਹਾ ਫਨੀ ਵਲੌਗ ਹੋਣਾ ਜ਼ਰੂਰੀ ਹੈ ਨਾ, ਬੜਾ ਸੀਰੀਅਸ ਨਹੀਂ ਰਹਿਣਾ ਚਾਹੀਦਾ, ਥੋੜਾ ਜਿਹਾ ਹਾਸੇ ਮਜ਼ਾਕ ਹੋਣੇ ਜ਼ਰੂਰੀ ਨੇ ਆਪਣੇ ਵਲੌਗ ਦੇ ਵਿੱਚ।
ਬਾਕੀ ਆਪਾਂ ਚੌਂਕ
ਹਾਂ ਬਈ, ਕੀ ਕਹਿਣਾ ਚਾਹੁੰਦੇ? ਜਾਂਚਦੇ ਹੋਏ, ਜਾਂਚਦੇ ਹੋ ਪੂਰੇ ਕਿਸਾਨ ਯੂਨੀਅਨ ਲੱਗਦਾ ਮੂੰਹ ਲੱਗਦਾ। ਹਨਾ ਕਰਾਂ।
ਉਹ ਤੇਲ ਵੀ ਆ ਦਿਖਾ, ਕੋਈ ਨਾ ਤੇਲ ਵਾਲੀ।
ਨਾ ਨਾ, ਕੋਈ ਚੱਕਰ ਨਹੀਂ, ਇਹਦਾ ਇਹੋ ਜਿਹੇ ਸੰਘਰਸ਼ ਵੀਰੇ ਕਰਨੇ ਜ਼ਰੂਰੀ ਨੇ। ਹਾਂ ਬਈ ਹਨਾ, ਤੇ ਆਪਣੇ ਮੋਟਰਾਂ ਦਾ ਥੋੜਾ ਤੇਲ ਖਤਮ ਹੋ ਗਿਆ ਸੀ ਤੇ ਉਹ ਤੇਲ ਪਾਉਣ ਗਏ ਨੇ ਅਸੀਂ, ਇੱਥੇ ਰੁਕ ਕੇ ਮਹਿਲ ਕਲਾਂ ਰੁਕੇ ਆਂਗੇ। ਬਾਕੀ ਯਾਰ ਇੱਕ ਗੱਲ ਜਿਹੀ ਨੋਟ ਕੀਤੀ ਅੱਜ ਵੀ ਪੱਗਾਂ ਨਾਲ ਯਾਰ ਬਹੁਤ ਚੜਾਈ ਆ ਬੰਦੇ ਦੀ ਨਾ। ਅੱਜ ਸਾਨੂੰ ਬਜ਼ੁਰਗ, ਬੱਚੇ, ਨੌਜਵਾਨ ਸਾਰੇ ਦੇਖਦੇ ਵੀ ਪੱਗਾਂ ਵਾਲੇ ਮੁੰਡੇ ਜਾਂਦੇ ਨੇ।
ਪ੍ਰਭਾਵ ਬਹੁਤ ਪੈਂਦਾ।
ਰੂਟੇ ਬੰਦੇ ਦੇਖ ਕੇ ਸਾਡੇ ਵੀ ਬਹੁਤ ਪ੍ਰਭਾਵਿਤ ਹੋਏ, ਕਹਿੰਦੇ ਵੀ ਅਸੀਂ ਪੱਗਾਂ ਬੰਨਿਆ ਕਰਾਂਗੇ ਤੇ ਆਹ ਰੂਟਾ ਬੰਦਾ ਹੀ ਸੀ ਪੱਗ ਬੰਨ ਕੇ ਆਇਆ।
ਸਾਨੂੰ ਵੀ ਬਹੁਤ ਸਕੂਨ ਹੋਇਆ ਨੇ ਪੱਗ ਬੰਨੀ।
ਹਾਂ ਯਾਰ।
ਓਏ ਹਾਸਾ ਖਤਮ।
ਲੈ ਵੀ ਤੇਲ ਪਵਾ ਕੇ ਆ ਗਏ।
ਅੱਜ ਤਾਂ ਕਾਲੀ ਪੱਗ
ਪਵਾ ਲਿਆ ਤੇਲ।
ਤੇਲ ਪਵਾ ਕੇ ਆ ਗਏ। ਦੂਜਾ ਬੰਦਾ ਆਪਣਾ।
ਸੋਹਣੇ ਉਹਨੀ ਕਾਲੇ ਆ, ਕਾਲੀਆਂ ਪੱਗਾਂ।
ਚਲੋ ਚਲੋ, ਆ ਗਏ ਆ ਗਏ।
ਨਹੀਂ, ਸਕੂਨ ਦੇ ਨਾਲ ਖੁਸ਼ ਹੋ ਗਿਆ ਸੀਗਾ।
ਆਣਾ ਸਕੂਲ ਕਦੇ।
ਨਹੀਂ, ਬਹੁਤ ਵਧੀਆ ਪੱਗਾਂ ਲੱਗਦੀਆਂ, ਸਾਰੇ ਬੰਨਿਆ ਕਰੋ ਭਰਾਵੋ।
ਹਾਂ ਯਾਰ, ਵਧੀਆ ਯਾਰ, ਬੰਨਿਆ ਕਰੋ।
ਇੱਕ ਹੋਰ ਆਉਂਦਾ ਉਹਦੇ।
ਤੇਰੇ ਵੀ ਜੱਜ ਆ ਵੀਰੇ। ਲੋ ਵੀ ਆ ਗਿਆ ਆਪਣਾ ਬੰਦਾ।
ਉਹ ਆਖਿਆ ਤੂੰ ਪੱਗ ਬੰਨ ਲਈ, ਸਾਨੂੰ ਸਕੂਨ ਮਿਲਿਆ, ਖੁਸ਼ ਹੋ ਗਿਆ।
ਹਾਂ ਬਈ, ਤੇ ਹੁਣ ਆਪਾਂ ਬਰਨਾਲਾ ਕ੍ਰਾਸ ਕਰਨ ਲੱਗਿਆ।
ਪਹੁੰਚ ਗਏ ਗਾਇਸ, ਪਹੁੰਚ ਗਏ।
ਪਹੁੰਚ ਗਏ ਗਾਇਸ।
ਬਾਕੀ ਮਿਲਦੇ ਆ ਗਾਂ।
ਉਹ ਗਰਦਨ ਵਿੱਚ ਕੜਾਈ ਬੈਠਾ, ਪੱਗ ਪਹਿਲੀ ਵਾਰ ਬੰਨੀ ਆ ਮੁੰਡੇ ਨੇ।
ਚੱਲਦੀ
ਦੇਖ ਪਿੱਛੇ ਆਉਣਾ।
ਚੱਲ ਮੁੜ ਕੇ ਵੀ ਆਪਾਂ ਹੁਣ ਆ ਨੈਣਾ ਦੇ ਵੀ ਜਾਣਾ ਦਵਾ ਕੇ ਮੋਟਰਸਾਈਕਲ ਤੇ। ਹਾਂ, ਆ ਨਾ ਛੇ ਘੰਟੇ ਮੀਂਹ ਪੈ ਗਿਆ ਉੱਤੇ ਅੱਜ। ਮੀਂਹ ਜੀ ਹੈ।
ਟਾਈਮ ਲੈਪ। ਹਾਂ।
ਓਏ, ਹੁਣ ਆਪਾਂ ਆਊਟਲੈਟ ਦੇ ਅੰਦਰ ਐਂਟਰੀ ਕਰਨ ਲੱਗੇ ਆ। ਚੱਕੋ, ਜਿੱਥੇ ਮਰਜ਼ੀ ਲਾ ਦੇ।
ਐ ਸੋਚੀ ਲਾ
ਆਜੋ ਗਾਇਸ।
ਆਉਣਾ ਤੇਲ ਪਵਾ ਕੇ ਕਮੇਟੀ ਚੱਕੀ ਹੋਈ ਅੱਜ ਤਾਂ, ਕਮੇਟੀ
ਪਹੁੰਚ ਚੁੱਕੇ ਆ।
ਮੈਟੀ ਚੱਕੀ ਤੇ ਪਹਾੜਾਂ ਵੱਲ ਲੈ ਗਿਆ।
ਅੱਜ ਤਾਂ ਕਮੇਟੀ ਚੱਕੀ ਤੇ ਕਮੇ ਕਮੇਟੀ ਚੱਕੀ ਦੇ ਆਊਟਲੈਟ ਆਏ,
ਕਿਸਾਨ ਯੂਨੀਅਨ ਆਏ ਹੋਏ ਨੇ ਸਾਡੇ ਨਾਲ ਬਈ ਅੱਜ, ਕੋਈ ਡਰ ਨਹੀਂ।
ਅੱਜ ਫ੍ਰੀ ਟਿਕਟਾਂ ਲੈਵਾਂਗੇ,
ਧਰਨਾ ਲਾ ਦਾਂਗੇ ਜੇ ਇੱਥੇ ਫਿਰ ਵੱਧ ਘੱਟ ਬੋਲੇ, ਬੰਦ ਕਰਾ ਦਾਂਗੇ ਆਊਟਲੈਟ ਜਾ ਕੇ ਦੇਣ ਜੇ ਇੱਥੇ ਧਰਨਾ ਜਾਮ।
ਜੱਜਦੇ ਆ ਓਏ।
ਕਮੇਟੀ ਚੱਕੀ
ਅੱਜ ਫ੍ਰੀ ਟਿਕਟਾਂ ਲੈਵਾਂਗੇ। ਕਿਸਾਨ ਯੂਨੀਅਨ ਵਾਲਾ
ਆਹ ਬੈਗ ਖੁੱਲ ਗਿਆ
ਹਾਂ
ਪ੍ਰਧਾਨ ਆ ਸਾਡੇ ਨਾਲ।
ਜੇ ਅੱਜ, ਬੈਗ ਖੁੱਲ ਗਿਆ, ਪੱਲੀਆਂ ਪੈ ਜਾਣਗੀਆਂ ਇੱਥੇ
ਪੱਲੀਆਂ ਪੈ
ਹਾਂ, ਧਰਨੇ ਵਾਸਤੇ ਹੀ ਆ।
ਯਾਰ। ਜੇ ਆਹ ਬੈਗ ਖੋਲਦਾ ਆਊਟਲੈਟ ਆਪਾਂ ਘਰੇ ਲੈ ਚੱਲਾਂਗੇ।
ਬਣਾ ਮੈਂ ਤੇ ਬਣਾਉਣਾ
ਹਾਂ,
ਆਹ ਬੈਗ ਮੈਂ ਖੋਲਦਾ ਹੀ ਨਹੀਂ ਬਸ।
ਓਏ ਉਧਰੋਂ ਆਹ ਉਹ ਪਾਈ ਬੈਠਾ, ਸ਼ਰਟ ਪਾਈ ਬੈਠਾ ਹਰੀ, ਉਹ ਪੱਗ ਬੰਨੀ ਬੈਠਾ। ਭਾਰਤੀ ਕਿਸਾਨ,
ਓਏ ਹੈ ਹੀ ਕਿਸਾਨ ਯੂਨੀਅਨ ਵਾਲੇ ਆ। ਮਾ ਦੋ ਨਾਰੇ ਲਾ ਦੇ ਕਰਨਾ।
ਟੋਟਾ ਬਮਾਸਾਂ ਵਾਲੀ ਆ।
ਤੇਰੀ ਕੋਈ ਕਾਪੀ ਨਹੀਂ ਕਰਦਾ।
ਭਾਰਤੀ ਕਿਸਾਨ
ਜਿੰਦਾਬਾਦ।
ਉਹ ਰਹਿਣ ਦੋ ਵੀਰੇ, ਤੁਸੀਂ ਰਹਿਣ ਦੋ।
ਸਾਲਾ ਉਹਨਾਂ ਦਾ ਆਪ
ਕਹਿੰਦੇ ਵੀਰੇ ਵਿੱਚੋਂ ਉੱਪਰ ਉੱਪਰ ਸਾਰਿਆਂ ਤੋਂ
ਪਹਿਲੀ ਵਾਰ ਆਇਆ, ਪਹਿਲੀ ਵਾਰ ਬਣਾ ਪਹਿਲੀ ਵਾਰ ਆਇਆ,
ਆ
ਖੁਸ਼ੀ ਦੇਖੋ ਯਾਰ,
ਖੁਸ਼ ਹੋ ਜਾ, ਖੁਸ਼ ਹੋ ਜਾ।
ਗਾਇਜ਼, ਆ ਯਾਰ ਪਹਿਲੀ ਵਾਰ ਆਇਆ ਜੀ ਆਊਟਲੈਟ।
ਪਹਿਲੀ ਵਾਰ ਆਇਆ ਤੇ ਬਾਈ ਆਊਟਲੈਟ।
ਇਹ ਖੁਦ ਹੀ ਦੇਖੋ ਚਿਹਰੇ ਤੇ ਆ ਦਰਸਾ ਨਹੀਂ ਪਾ ਰਿਹਾ ਵਾ।
ਪਹਿਲੀ ਵਾਰ ਆਇਆ
ਬਾਲੀ ਖੁਸ਼ੀ ਆ ਸਾਨੂੰ, ਸਕੂਨ ਮਿਲਦਾ ਤੇ ਪੱਗ ਬੰਨੀ ਦੇਖ ਕੇ।
ਫੋਨ ਦੇ ਨਾਂ ਤੇ ਖੁਸ਼ ਹੁੰਦਾ।
ਆਊਟਲੈਟ ਦਾ ਨਕਸ਼ਾ।
ਆਊਟਲੈਟ ਦਾ ਨਕਸ਼ਾ, ਨਕਸ਼ਾ ਕਿਹੜਾ ਆਊਟਲੈਟ ਦਾ?
ਨਸਕਾ
ਆ ਟ੍ਰੇਨ ਦਿਖਾ।
ਉਹਦਾ ਗੱਡੀਆਂ ਪਾਰਕਿੰਗ ਕਰਨ ਵਾਲਾ।
ਗੋਪੀ ਆ ਨਾਲੇ ਮੈਂ ਘਰੇ ਗਿਆ ਸੀ, ਡਰਾਈਵਰ ਨੂੰ ਘਰੇ ਖੜਾ ਉਰੇ ਲਿਆਇਆ ਹੁਣ।
ਹਾਂ,
ਚੰਗੀ ਗੱਲ ਆ ਗਈ।
ਟ੍ਰੇਨ ਇੱਥੇ ਹੀ ਖੜੀ ਆ।
ਉਹੀ ਗੱਲ ਮੈਂ ਨਾਲੇ ਕਿਹਾ ਹੋਵੇ ਘਰੇ ਦੂਜੀ ਤੂੰ ਸਾਰਾ ਕੈਸ਼ ਕੁਛ ਚਾਹੀਦਾ, ਕੈਸ਼ ਜੇ ਕੈਸ਼ ਚਾਹੀਦਾ ਮੈਨੂੰ ਦੱਸ ਦੇ, ਮੈਂ ਉਹਦੀ ਕੈਸ਼
ਲਓ ਜੀ, ਹੁਣ ਆਪਾਂ ਇੱਧਰ ਪੂਲ ਦੇਖਣ ਚੱਲਦੇ ਆਂ। ਪਹਿਲਾਂ ਕਿੱਧਰ ਚੱਲੀਏ? ਪੂਲ ਦੇਖਣਾ ਗੁਰੀ
ਇਹ ਮਾਝੇ ਐ ਉਹ ਐ ਪ੍ਰਭਾਵ ਆਦਾ ਪਿੰਡ ਐ
ਵਾਟਰ ਟੁੱਟ
ਹੈ?
ਲੱਗਦਾ ਜਿਵੇਂ ਆਪਾਂ ਯੂਟਿਊਬ ਯੂਟਿਊਬ ਵਾਲੇ ਆਗੇ ਬੱਬੇ।
ਹਾਂ,
ਹਾਂ ਬੋਲ ਜੀ।
ਫਿੱਟ ਲਾ ਦਿਆਂ, ਹੈਗੇ ਹੀ ਫਿੱਟ ਆਪਾਂ।
ਹਾਂ, ਫੈਕਟ ਵਾਲੇ ਆ, ਕਬੱਡੀ ਵਾਲੇ ਆ ਯਾਰ।
ਕਬੱਡੀ
ਅੱਜ ਤਾਂ ਬਸ ਬੜ ਬੜ ਵਾਲਾ ਮੈਚ ਨਾ ਜਾਣਾ ਕਰਾਉਣਾ ਕਿਸੇ ਕਰਨਾ ਨਹੀਂ ਹੋਣੇ ਨੇ।
ਹਾਂ
ਉਹੀ ਬੰਦਾ ਹੀ ਇਹ ਜਿਹਨੇ ਪਚੱਤਰ ਵਾਲਾ ਰੋਕਿਆ ਜਿੱਤੇ ਨਹੀਂ, ਪਚਾਸੀ ਵਾਲਾ।
ਹਾਂ, ਪਚਾਸੀ ਕਿਲੋ ਵਾਲਾ।
ਬਾਕੀ ਜੁੜੇ ਰਹੋ ਬਲੌਗ ਨਾਲ, ਅੱਗੇ ਅੱਗੇ ਤੁਹਾਨੂੰ ਦਿਖਾਉਣੇ ਆਗੇ ਤੇ ਜਰੂਰ ਵਿਜ਼ਿਟ ਕਰਿਓ ਹੰਡਿਆਇਆ ਰੋਡ ਤੇ।
ਹੂੰ ਹੂੰ ਇੱਥੇ ਬਈ ਸ਼ੂਟਿੰਗਾਂ ਵੀ ਹੋਈ, ਚਾਰ ਪੰਜ ਗੀਤ ਵੀ ਇੱਥੇ, ਮੈਂ ਕਹਿੰਦਾ ਗੀਤਾਂ ਦੀ ਸ਼ੂਟਿੰਗਾਂ ਹੋ ਗਈਆਂ।
ਬਹੁਤ ਸ਼ੂਟਿੰਗ ਹੋਈ ਨੇ, ਚਾਰ ਪੰਜ ਨਹੀਂ, ਬਹੁਤ ਵਧੀਆ ਹੋਈਆਂ ਨੇ। ਉਹਦੀ ਹੋਈ ਸੀਗੀ ਮਾ।
ਹਾਂ, ਹੂੰ ਉਹ ਆਪਣੇ ਜਾਂਟਾ ਚੀਮਾ ਭਰਾ ਗਾ ਨਾ, ਉਹਨੇ ਵੀ ਆਊਟਲੈਟ ਤਾਂ ਆਇਆਗਾ ਬਰਨਾਲੇ ਜ਼ਿਲ੍ਹੇ ਦਾ। ਹਾਂ ਹਾਂ
ਮੈਂਬਰ ਸੀਨੀਅਰ ਵਾਲੀ ਬੰਨੀ ਬੈਠਾ ਤੂੰ। ਨਹੀਂ ਪੱਗ ਤਾਂ
ਮੈਂ ਨੰਗਾ ਨੂੰ ਨੰਗਾ ਨੂੰ ਵੀ ਦੱਸਿਆ ਮੈਂ।
ਦੱਸ ਦੇ। ਪਾਣੀ ਨਹੀਂ ਸਾਫ਼ ਨਿਕਲਦਾ ਨਹੀਂ ਹੋਣਾ ਕਿਸੇ ਪਾਸੇ ਪਾਣੀ ਨਾ, ਫਿਲਟਰ ਹੋਣਾ ਚਾਹੀਦਾ ਯਾਰ। ਆਦਾ ਪਾ ਆਊਟਲੈਟ ਦੀ ਪੱਟੀ ਵਿੱਚ ਕਰਤੀ ਹੈਗਾ ਕਿਤੇ ਮੁਸਕ ਮਾਰਦਾ ਕਿ ਕਿਤੇ।
ਵੀਰੇ ਆਓ ਵਿਜ਼ਿਟ ਜ਼ਰੂਰ ਕਰੋ ਇੱਕ ਵਾਰ, ਤੁਹਾਨੂੰ ਵੀ ਪਤਾ ਲੱਗੇ। ਇਹ ਮਿੰਨੀ ਚੰਡੀਗੜ੍ਹ ਆ ਵੀਰੇ। ਆ ਜਾਂਦਾ।
ਲੈ ਦੇਖ ਸਕਦੇ ਹੋ।
ਆਪਣੇ ਟੋਬੇ ਤੇ ਕਿੰਨੇ ਲੱਗੇ ਹੁੰਦੇ ਨੇ ਓਏ?
ਹਾਂ ਓਏ ਆਹ ਪੂਲਿਆਂ ਦਾ ਯਾਰ ਹਨਾ, ਆਹ ਪੂਲਿਆਂ ਦਾ ਇੱਥੇ ਮੁੱਲ ਕਿੰਨਾ ਦੇਖ ਲਓ। ਹਾਂ ਸੂਏ ਤੇ
ਉਹੀ ਤਾਂ ਪੱਟ ਕੇ ਲੈ ਗਏ ਨੇ।
ਉਹੀ ਹੈਗਾ।
ਹੂੰ
ਅਰੇ ਹਲਦੀ ਲਾਈ ਪਈ
ਉਹ ਪਿਆਰੇ ਹੁਣੀ ਮੇਰੇ ਸਾਲੇ ਵੱਢ ਲੈਂਦੇ ਸੀ ਝੋਨੇ ਦੀਆਂ ਗੁੱਟੀਆਂ ਬੰਨ੍ਹਦੇ ਹੁੰਦੇ ਸੀ।
ਹਾਂ
ਬੰਨਾ ਝੋਨਾ
ਝੋਨਾ ਬਹੁਤ
ਗੁੱਟੀਆਂ ਗੁੱਟੀਆਂ ਮੰਨ
ਖੁੱਲ ਗਿਆ ਬਹੁਤ।
ਕੋਈ ਨਹੀਂ ਮੇਰੇ ਪਿਆਰੇ ਕਰੇ ਤੂੰ ਅਸਮਾਨਾਂ ਚ ਉੱਡੇਗਾ।
ਸਕਸੈਸਫੁਲ
ਜੇ ਬੈਗ ਖੁੱਲ ਗਿਆ ਆਊਟਲੈਟ ਤੇ ਮਿਲਣਾ।
ਓਏ ਇਹਦੇ ਨਾਲ ਫੋਟੋ ਕਰਾਓ। ਗਾਲ ਕੱਢ ਲੈ ਇਹਦੇ ਵਿੱਚ ਦੀ। ਉਹ ਗਾਲ ਕੱਢ ਦੇ ਵਿੱਚ ਦੀ, ਗਾਲ ਗਾਲ ਕੱਢ, ਗਾਲ ਨਿਕਲਣਾ ਨਹੀਂ ਕਰਦਾ।
ਇਹਦੇ ਲਈ ਵੀ ਉਹ ਚਾਹੀਦਾ।
ਇਹ ਲੱਤਾਂ ਦੇ ਵਿਚਾਲੇ ਵੜ ਜਾਓ। ਹਾਂ
ਆ ਦੇ ਬਈ ਆ ਆਊਟਲੈਟ ਚ ਲਿਆਉਣ ਵਾਲੇ ਆ ਦੇਖ, ਇਹਦਾ ਗਾਲ ਚ ਵਜਾਈ ਜਾਂਦਾ ਦੇਖ ਲੈ।
ਓਏ ਜਾਨਵਰ ਆਏ ਆਪਣੇ ਦੇਸ਼ ਦਾ।
ਜਾਨਵਰਾਂ ਦੇਸ਼ ਦਾ।
ਕਿਸੇ ਵੀ ਜਾਨਵਰ ਨਾਲ ਧੱਕਾ ਜੇ ਮੰਨਦਾ ਹੀ ਨਹੀਂ ਹੈਗਾ।
ਹੈ ਕੀ ਆ
ਇਹ ਹੈਗਾ ਕੰਗਾਰੂ। ਜਰਾਫ ਨਹੀਂ ਸਾਲਾ, ਜਰਾਫ ਐਡਾ ਹੁੰਦਾ ਨਾਲੇ ਉਹਦੇ ਸਿਰ ਤੇ ਸਿੰਗ ਕਿੰਨੇ ਹੁੰਦੇ ਜਰਾਫ ਦੇ। ਇਹਦਾ ਹੋਰ ਹੀ ਹਿਸਾਬ ਦਾ ਵਾ। ਉੱਪਰ ਇਹ ਗੋਲ ਹੋ ਗਿਆ ਸਿਸਟਮ।
ਲੈ ਵੀ ਟਾਈਗਰ ਮਿਲ ਗਏ ਇੱਥੇ ਆਪਾਂ ਨੂੰ।
ਇੱਕ ਟਾਈਗਰ ਇਹ, ਇੱਕ ਟਾਈਗਰ ਉਹ ਖੜਾ।
ਹਾਂ, ਟਾਈਗਰਾਂ ਦੇ ਵਿਚਾਲੇ ਟਾਈਗਰ ਖੜਾ।
ਟਾਈਗਰਾਂ ਦੇ ਵਿਚਾਲੇ ਟਾਈਗਰ ਖੜਾ।
ਤੇ ਹੁਣ ਰੱਖੇ ਨਾ ਲਿਆ ਕੇ। ਹਾਂ, ਟਾਈਗਰ ਖਰੀਦ ਲਏ ਨਵੇਂ, ਇੱਕ ਬੱਬਰ ਸ਼ੇਰ, ਇੱਕ ਸ਼ੇਰ ਆ। ਫਿਰ ਆਪਾਂ ਕੀ ਆ ਮੇਰੇ?
ਇੱਕ ਲੰਬਰ ਸ਼ੇਰ ਵੀਰੇ ਖਰੀਦ ਲਿਆ।
ਆਹ ਦੇ ਇੱਕ ਸ਼ੇਰ ਵੀਰੇ।
ਗਿੱਦੜ ਕਿਹੜਾ?
ਇੱਕ ਸ਼ੇਰ ਆ ਸੀ, ਆਹ ਸ਼ੇਰ ਆ।
ਆ ਬਲੌਗ ਆ ਬਲੌਗ ਦੇਖੀ ਤੂੰ, ਆ ਸਿਰਾ ਲੱਗੂਗਾ।
ਉਹ ਗਿੱਦੜ ਕਿਹੜਾ ਫਿਰ?
ਓਏ ਆ ਗਿਆ, ਓਏ ਆ ਗਿਆ ਮੇਰਾ। ਉਹ ਸਿੱਧਾ ਹੀ ਉੱਪਰ।
ਲੈ ਬਈ ਇੱਧਰ ਵੀ ਤੁਹਾਨੂੰ ਦਿਖਾਉਂਦੇ ਆ ਪੂਰੀ ਜਗ੍ਹਾ ਖੁੱਲੀ।
ਆ ਟਰੈਕਟਰ ਕਿਹਨੇ ਲਿਆ ਕੇ ਖੜਾ ਤਾ ਖੇਤਾਂ ਵਾਲੇ?
ਪਤਾ ਨਹੀਂ,
ਆ ਟਰੈਕਟਰ ਇੱਥੇ ਖੜਾ।
ਖਰਚ ਕਰ ਲੋ, ਕਰ ਲੋ ਵੀਰੇ।
ਨਹੀਂ ਨਹੀਂ ਨਹੀਂ, ਆ ਗਏ ਵੀਰੇ ਤੇ ਕਾਲ ਵਾਲੇ ਫੇਰ। Back to back vlogs, bro, and don't skip anything.
ਦੇਖੀ ਜਾਓ, ਜੁੜੇ ਰਹੋ ਫਿਰ, ਨਵੀਆਂ ਨਵੀਆਂ ਚੀਜ਼ਾਂ ਦਿਖਾਵਾਂਗੇ। ਹਾਂ, ਮੜੀ ਅੰਗਰੇਜ਼ੀ ਬੋਲਿਆ ਕਰਿਆ, ਸਾਨੂੰ ਤਾਂ ਆਉਂਦੀ ਨਹੀਂ।
Okay bro, I'm only talking with in English.
ਇਹ ਬੱਲੇ, ਕਰ ਦੇਖੀ,
ਓਏ ਆ ਕੀ ਕਹਿ ਗਿਆ?
ਉਹਦਾ ਆਈ ਆ, I'm only talking with in English.
ਦੁਬਾਰਾ ਬੋਲੀ, ਦੁਬਾਰਾ ਬੋਲੀ, ਦੁਬਾਰਾ।
ਵੀ ਮੈਂ ਕੱਲਾ ਅੰਗਰੇਜ਼ੀ ਦੀ ਗੱਲ ਕਰਿਆ ਕਰੂੰਗਾ ਤੁਹਾਡੇ ਨਾਲ ਗਾਇਸ।
ਗੁਰਨਾਮ ਤੂੰ ਬੋਲੀ, ਤੂੰ ਬੋਲੀ ਬਈ। ਗੁਰਨਾਮ ਵੀ ਅੰਗਰੇਜ਼ੀ ਬੋਲੂ, ਤੂੰ ਵੀ ਬੋਲੀ।
Bro, this is a this is a water and you jump this water and dead.
ਹਾਂਜੀ ਹਾਂਜੀ ਹਾਂਜੀ।
ਪਾਣੀ ਆ ਸਾਲਾ, ਵਾਟਰ ਨਹੀਂ ਹੈਗਾ।
ਇਹਦੇ ਵਿੱਚ ਫੋਨ ਨਾ ਹਿੱਟ ਦੀ।
Water ਹੀ ਆ ਫਿਰ, ਪਾਣੀ ਨੂੰ ਵਾਟਰ ਹੀ ਕਹੇਗਾ।
ਭਾਈ ਇੱਧਰ ਵੀ ਆਏ। ਹਾਂਜੀ।
ਕਿੱਥੇ ਆ ਤੇਰੇ ਨਾਲ ਗੱਲ?
ਬਾਹਲੇ ਗਾੜੇ
ਬਾਹਲੇ ਹਿੱਲਦਾ ਕਰਨਾ।
ਲਈ ਵੀ ਨਹੀਂ ਆਂਟੀਆਂ ਨੂੰ ਜਾਂਦੇ ਨੇ ਤਾਂ ਗੱਲ ਮਨਾ ਲਓ
ਬਸ ਬਸ।
ਇੱਕ ਹੋਰ ਨੂੰ ਲਾਉਂਦਾ ਵੀਡੀਓ ਕਾਲ। ਪਹਿਲੀ ਵਾਰ।
ਨਾਲ ਕਰ ਖੜ ਜਾ, ਨਾਲ ਕਰ ਮਾੜਾ ਐਵੇਂ ਹੱਥ
ਹੈਂਡੀਕੈਪ
ਨਹੀਂ ਨਹੀਂ, ਛਾਤੀ ਤਾਂ ਬਾਹਰ, ਛਾਤੀ ਬਾਹਰ ਕਰ ਬਾਲੀ ਐਵੇਂ ਨਹੀਂ, ਉਹ ਫਿੱਟ ਜਾ ਕਰ ਕਰਨਾ, ਉਹ ਚੌੜਾ ਨਾ ਕਰ, ਫੋਟੋ ਫੇਰ ਵਧੀਆ ਆਊਗਾ।
ਹਾਂ, ਮੜੀ ਸਮੈਲ ਛਾਤੀ ਬਾਹਰ ਕੱਢ।
ਆ ਇਹ ਕਿ ਲੱਤ ਜੀ ਮੇਰੀ ਵਾਲੀ ਜਿਵੇਂ
ਓਹੋ, ਹੈਂਡੀਕੈਪ ਆਉਂਦਾ।
ਠੀਕ ਹੈ, ਜਾਂਦਾ
ਪਾਣੀ ਦਾ ਇੱਥੇ ਮਿਲਣਾ ਨਹੀਂ ਐਵੇਂ।
ਪਿਆਰੇ। ਇੱਕ ਗੱਲ ਤਾਂ ਸੋਚਣ ਵਾਲੀ ਹੈ ਨਾ, ਆ ਪੱਥਰ ਕਿੱਥੋਂ ਲੈ ਨੇ ਜਿਹੜੇ ਇਹ?
ਡੈਮ ਤੋਂ ਲੈ ਕੇ ਆਇਆ,
ਨੈਣਾ ਦੇਵੀ ਕਹਿੰਦੇ
ਨਿਆਣਾ ਦੇ ਵੀ ਤੋਂ ਕਿੱਥੇ ਲੈ ਗਏ ਨੇ?
ਹੋਰ ਕਿੱਥੋਂ ਲੈ ਕੇ ਨੇ?
ਡੈਮ ਤੋਂ ਲੈ ਕੇ ਆਇਆ,
ਉਹ ਉੱਥੋਂ ਟਿੱਬਿਆਂ ਤੋਂ, ਆਪਣੇ ਪਿੰਡੋਂ।
ਟਿੱਬਿਆਂ ਤੋਂ ਬਥੇਰੇ ਨੇ ਆਪਣੇ ਪਿੰਡ ਟੋਭੇ ਚ ਕਿੰਨੇ ਦਾ ਕੱਢੇ ਸੀ ਪਿਛਲੇ ਸਾਲ?
ਭੱਠੇ ਤੋਂ ਲਿਆਂਦੇ ਆ, ਭੱਠੇ ਤੋਂ।
ਤੇ ਪੱਥਰ ਬਹੁਤ ਵੱਡੇ ਵੱਡੇ ਨੇ ਨਾ, ਕਿੱਥੋਂ ਲਿਆਂਦੇ ਨੇ ਇਹਨਾਂ ਨੇ?
ਹਾਂ, ਤੁਹਾਨੂੰ ਵੇਚੇ ਸੀਗੇ।
ਆ ਆ ਪੱਥਰ ਪੁੱਥਰ ਜੇ ਲਿਆ ਕੇ ਉਵੇਂ ਹੀ ਰੱਖਤੇ ਇਹਨਾਂ ਨੇ।
ਪੰਚਾਇਤ ਵਾਲੀ ਚ ਪਏ ਨੇ ਆਪਣੇ ਪਿੰਡ।
ਇਹ ਪਾਣੀ ਆਉਂਦਾ ਕਿੱਥੋਂ?
ਆਹੀ ਪਾਣੀ ਮੁੜ ਮੁੜ ਕੇ ਹੀ ਜਾਂਦਾ ਯਾਰ, ਮੈਨੂੰ ਲੱਗਦਾ ਆਹ ਦੇ
ਉਧਰ ਨਹੀਂ ਜਾਂਦਾ ਰਿਹਾ।
ਕਾਹਨੂੰ ਸਾਲੋ ਨਾਮ ਖਰਾਬ ਕਰੀ ਜਾਂਦਾ, ਨਵਾਂ ਪਾਣੀ ਆਉਂਦਾ ਥੱਲੋਂ ਤਾਜ਼ਾ।
ਤਾਜ਼ਾ ਦਾ ਕਾਹਨੂੰ, ਮੈਨੂੰ ਲੱਗਦਾ ਇਹੀ ਮੁੜ ਕੇ ਉਧਰ ਜਾਂਦਾ।
ਉਹ ਪਾਥੀ ਪਾਥੀ ਜੀ ਕੀ ਆ ਗਈ, ਪਾਰ ਵਾਲੀ ਪਾਥੀ।
ਸਪਾਰ ਵਾਲੀ ਪਾਥੀ।
ਕਿੱਥੇ ਆ?
ਓਏ ਆ ਦੇ, ਓਏ ਕੀ ਆ ਦੇ।
ਕੰਮ ਕਰਦੇ ਤੁਹਾਡੇ ਲਈ।
ਲੱਗਦੀ ਸੀ।
ਓ ਯਾਰ ਫੋਟੋ ਖਿੱਚ ਦੇ।
ਮੈਂ ਖਿੱਚਣਾ ਫੋਟੋ।
ਫੋਟੋਆਂ ਫੋਟੋਆਂ ਕਰਾ ਲੀਆਂ ਸਾਰਿਆਂ ਨੇ।
ਲੈ ਵੀ ਹੁਣ ਚੱਕ ਕੇ ਤਾਰਨੇ ਬਾਈ ਨੂੰ ਯਾਰ, ਉਤਰੇ ਨਹੀਂ ਜਾਂਦਾ।
ਚੱਕ ਕੇ ਤਾਰਨਾ ਪਊ ਬੰਦਾ ਲੱਗਦਾ
ਥੱਕ ਗਿਆ ਹੈਂਡੀਕੈਪ ਬੰਦਾ।
ਥੱਕ ਗਿਆ ਸਾਲਾ। ਇਹ ਹੈ ਨਹੀਂ ਲਿਆਉਣ ਵਾਲੇ ਆਊਟਲੈਟ ਤੇ, ਦੇਖ ਲੈ ਓਏ ਆਊਟਲੈਟ ਲਿਆਉਣ ਵਾਲੇ ਹੈ ਨਹੀਂ ਪੇਰੇ।
ਜਾਓ। ਆਊਟਲੈਟ ਵਾਲੇ ਤਾਂ ਹੈ ਨਹੀਂ ਗੇ ਇਹ, ਇਹਨਾਂ ਨੂੰ ਉਹ ਨਹੀਂ ਹੈਗਾ, ਮ- ਅਕਲ ਦਾ ਮਨਿਆਰ ਨਹੀਂ ਹੈਗਾ।
ਵੀਡੀਓ ਬਣਾਈ ਜਾਂਦਾ
ਇਹ ਦੇਸ਼ ਇਹਨਾਂ ਦੇ ਯੋਗ ਨਹੀਂ,
ਦੋ ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਡੰਗਰਾਂ ਵਾਂਗ ਰਹਿੰਦੇ ਨੇ।
ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ।
ਪੂਰੀ ਉੱਥੇ ਵੀਡੀਓ ਬਣਾਈ ਉੱਥੇ ਬਣਾਈਆਂ ਲੈਣ
ਕਿੱਥੇ ਆਹ ਵਾਲੀ ਤੇ
ਉਹ ਪੇਰੀ ਨੇਕਰ ਤੇਰੀ ਬਾਥਰੂਮ ਤੇ ਪਈ ਰਹਿ ਗਈ ਓਏ ਉੱਥੇ।
ਹੋਰ
ਉਹਦਾ ਉੱਥੇ ਛੱਡਿਆ ਨਹੀਂ, ਜਾ ਕੇ ਪਾਵਾਂਗੇ।
ਓਏ
ਲਓ ਜੀ ਹੁਣ ਆਪਾਂ ਇੱਕ ਸਾਈਡ ਘੁੰਮੇ, ਹੁਣ ਦੂਸਰੀ ਸਾਈਡ ਚੱਲੇ ਆ ਘੁੰਮਣ।
ਉਹ ਫਿਰਦਾ ਓਏ ਉੱਥੇ
ਇੱਕ ਕੀ ਆ
ਆਜੋ ਆਏ ਚੱਲਦੇ
ਇੱਧਰ ਜਾਣਾ, ਪਾਣੀ ਦਾ ਪੀ ਲਈ ਇੱਕ ਵਾਰ।
ਪਾਣੀ ਆਏ ਦੀ ਅੰਦਰ ਜਾ ਕੇ ਤੇਰੀ ਬਾਹਰ ਹੀ ਚੱਲਾਂਗੇ।
ਅੰਦਰ ਅੰਦਰ ਨਹੀਂ ਮੈਂ ਕਿਸੇ ਦੁਕਾਨ ਦੁਕਾਨ ਤੇ ਜਾਂਦਾ ਆ ਵੀਰੇ।
ਮੁੰਡਿਆਂ ਨੂੰ ਪਿਆਸ ਲੱਗੀ ਪਈ ਆ ਕਹਿੰਦੇ।
ਆ ਦੇਖ ਲਓ, ਇਹਨਾਂ ਨੇ ਕੁਛ ਲੈਣਾ ਨਾ ਖਾਸ ਦਾ, ਕਦੇ ਕਿਹੜੇ ਪਿਊਮਾ ਦੇ ਵੜ ਜਾਂਦੇ, ਕਦੇ ਐਡੀਡਾਸ ਦੇ। ਦੇਖੀ ਚਲੋ, ਇਹਨਾਂ ਨੂੰ ਕੱਢਣਗੇ ਹੁਣ ਥੋੜਾ ਟਾਈਮ ਆ, ਤੁਹਾਨੂੰ ਦਿਖਾਵਾਂਗੇ ਨਾਲ ਨਾਲ ਜਦੋਂ ਹੁਣ ਇਹਨਾਂ ਦੀ ਬੇਇੱਜ਼ਤੀ ਹੋਈ।
ਸੱਤਰ ਰੁਪਏ ਦੇ
ਮੈਂ ਤਾਂ ਜਾਂਦਾ ਨਹੀਂ ਆਪਣਾ ਤਾਂ ਫਿਰ ਤੈਨੂੰ ਪਤਾ ਪੂਰੀ ਛੰਨ ਵਾਲੀ ਕੰਮ ਆ, ਕਿੱਥੇ ਅੜ ਗਈ ਅੜ ਗਈ ਫਿਰ।
ਸਾਰੀਆਂ ਲੋਕੇਸ਼ਨ ਇੱਕੋ ਹੀ ਨੇ ਬਈ, ਦੇਖੋ ਪਤਾ ਹੀ ਨਹੀਂ ਲੱਗਦਾ ਕਿੱਧਰੋਂ ਕਿੱਧਰ ਨੂੰ ਜਾਣਾ।
ਉਹ ਮਾਂ ਫਿਰ ਮੈਂ ਫੜ ਕੇ ਰਹਿ
ਤੂੰ ਕੀ ਦੇਖੀ ਜਾਣਾ ਓਏ?
ਮੈਂ ਲਾਈਟਾਂ ਦੇਖਦਾ ਕਿੱਡੀਆਂ
ਜੰਮ ਵਾਲਿਆਂ ਨੂੰ ਤਾਂ ਹੀ ਗਰਮੀ ਆਉਂਦੀ ਆ ਬਸ।
ਓਏ ਅੰਦਰ ਲਾਈਟਾਂ।
ਆਹ ਦੇ ਕਿੱਡੀਆਂ ਕਿੱਡੀਆਂ, ਆਹ ਦਿਖਾ ਵੱਡੇ ਵੱਡੇ ਬੱਲਮ ਆਹ ਦੇ
ਹਾਂ ਓਏ ਇਹਨੇ ਹੋਰ ਕੁਛ ਨਹੀਂ ਦੇਖਿਆ ਇੱਥੇ ਆ ਕੇ, ਇਹਨੇ ਇਕੱਲੇ ਬੱਲਬ ਦੇਖਿਆ।
ਬੱਲਬ ਮਤਲਬ ਕੀ ਹੈ ਵੱਡੇ ਵੱਡਿਆਂ ਦਾ? ਵੱਡੇ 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 ਬੱਲਬ,
ਆਹ ਦੇਖ ਲਾ ਕਿੱਡੇ ਕਿੱਡੇ ਬੱਲਮ
ਵੱਡੇ ਵੱਡੇ ਲਾਈਟਾਂ, ਵੱਡੇ ਵੱਡੇ ਬੱਲਬ, ਵੱਡੇ ਵੱਡੇ ਲਾਈਟਾਂ।
ਦੇਖ ਲਾ।
ਆਏ ਹਾਏ ਓਏ ਆਪ ਤਾਂ ਫੋਟੋਆਂ ਖਿਚਾਈ ਜਾਂਦੇ ਨੇ, ਖਿਚਾਈ ਜਾਂਦੇ ਨੇ, ਉਹ ਦੇਖ ਲਾ। ਆ ਬੱਸ ਕਨੈਕਟਰ ਬਣਾ ਕੇ ਖੜਾਇਆ ਪਿਆ, ਦੇਖ ਲੈ। ਆ ਬੱਸ ਕਨੈਕਟਰ, ਬੱਸ ਕਨੈਕਟਰ ਬਣਾ ਕੇ ਖੜਾਇਆ ਪਿਆ।
ਸਾਰਾ ਸਮਾਨ ਇਹਨੂੰ ਫੜਾਤਾ।
ਕਿੰਨੀ ਟਾਈਟ ਆ ਬਾਈ?
ਪੰਦਰਾਂ ਸੌ ਲਿਆ ਕੱਢ ਹੈਗਾ ਸਾਲਾ, ਪੰਦਰਾਂ ਸੌ ਪੈਸੇ ਨੇ ਸਾਲਾ।
ਕੀ ਹੈ ਇਹਦੇ ਵਿੱਚ ਦਿਖਾਈ
ਖੜ ਜਾ।
ਦਿਖਾਈ। ਐਨਕਾਂ ਨਿਕਲੀਆਂ ਚੋਰੀ ਚੱਕੀਆਂ ਹੋਈਆਂ ਓਏ। ਕਿਹੜੇ ਮਾਸ ਤੋਂ ਲੈ ਕੇ ਆਇਆ ਚੋਰੀ ਚੱਕ ਵੱਢਣੇ ਕੈਮਰੇ ਲੱਗੇ ਹੋਏ ਆ ਇੱਥੇ।
ਕਿੱਥੋਂ ਚੱਕੀਆਂ ਓਏ? ਕਿੱਥੋਂ ਚੱਕ ਲਿਆ ਅੰਕਲ?
ਚੌਕੜੀਆਂ ਖੜੀਆਂ ਨਹੀਂ ਪਈਆਂ ਉੱਥੋਂ ਚੁੱਕੀਆਂ ਨੇ।
ਉਹ ਕੈਮਰੇ ਲੱਗੇ ਹੋਏ ਆ,
ਕੁੱਟ ਪਊ ਫਿਰ ਭੱਜ ਜਾੜੀ।
ਕੈਮਰੇ ਲੱਗੇ ਹੋਏ ਆ, ਪਤਾ ਲੱਗ
ਨਹੀਂ ਨਹੀਂ ਸਾਰਾ ਦੇਖ ਕੇ ਆਉਣਾ,
ਕੀ ਦੇਖਣਾ ਇਹਦੇ ਵਿੱਚ।
ਫੜ ਕੇ ਰੱਖ ਲਾ।
ਦਿਖਾਉਣਾ।
ਫੜ।
ਆ ਕਿੱਟ ਪਿੱਛੇ ਲੜੀ ਜਾਂਦੇ ਆ।
ਹੈ ਨਹੀਂ ਇਹ ਬਾਹਰ ਦਾ ਜਾਣ ਦਾ ਜਮਾ
ਆ ਹੈ ਨਹੀਂ ਲਿਆਉਣ ਵਾਲੇ।
ਜਮੇ ਨਹੀਂ ਹੈਗੇ। ਆ ਹੂੰ ਪਿਆਰਾ ਕੱਸੇ 'ਚ ਫਿਰਦਾ ਹੁੰਦਾ ਪਿੰਡ ਅੱਜ ਲੈ ਦੇਖ ਲੈ।
ਉਹ ਨੀਕਰ ਦਾ ਉੱਤੇ ਟੰਗੀ ਰਹਿ ਗਈ ਸ਼ੀਸ਼ੇ ਦੇ ਮੂਹਰੇ।
ਕਿਸਾਨ ਨਾ ਉਹਦਾ ਕਿਸਾਨ ਯੂਨੀਅਨ ਵਾਲੀ ਸ਼ਰਟ ਪਾਈ ਆ, ਪੀਲੀ ਪਾਪੇ ਵਾਲੀ ਪੱਗ ਬੰਨ ਲਿਆ ਪਾਪਾ ਵਾਲੀ ਪੱਗ ਨੂੰ ਫੋਨ ਲਾਈ ਜਾਂਦਾ ਘਰ,
ਜਾ ਕੇ ਪਾਵਾਂਗੇ ਜਾ ਕੇ।
ਨੀਕਰ ਇਹਦੀ ਉੱਥੇ ਪਈ ਰਹਿ ਗਈ ਸ਼ੀਸ਼ੇ ਤੇ।
ਪਾਪਾ ਪੱਗ ਨੂੰ ਫੋਨ ਲਾਈ ਜਾਂਦਾ।
ਉਹ ਲਾਸਕਟ ਖੁੱਲੀ ਸੀ ਉਹਦੀ, ਲਾਸਕਟ ਖੁੱਲੀ ਸੀ।
ਅੱਛਾ ਓਏ
ਓਏ ਉਹ ਪੰਜ ਸੌ ਛੱਡਤਾ ਮੇਰੇ ਕੋਲੇ ਮੇਰਾ, ਉਹ ਕਿਵੇਂ ਛੱਡਦੇ ਨੇ ਪੰਜ ਸੌ ਵੀ?
ਖਾਲੀ।
ਮੈਨੂੰ ਲੱਗਦਾ ਕੱਪੜੇ ਕੁੱਪੜੇ ਹੋਣਗੇ ਉਹ ਤਾਂ।
ਹਾਂ, ਉਹਦੇ ਚੋਂ ਆਇਆ ਮਾਲ।
ਹੈ ਓਏ
ਹਾਂਜੀ, ਹੁਣ ਆਪਾਂ ਰੋਡ ਤੇ ਆ ਗਏ। Starbucks, McDonald's, K F C, ਮੂਹਰੇ ਪੈਟਰੋਲ ਪੰਪ, ਪੈਟਰੋਲ ਪੰਪ ਵੀ ਪਿੱਛੇ ਹੀ ਆ ਇਹਦੇ।
ਪੱਗ ਨਾਲ ਨਜ਼ਾਰਾ
ਮੈਂ ਦੋ ਤਿੰਨ ਵਾਰ ਇੱਕ ਵਾਰ ਤਾਂ ਕਰ ਦੂੰਗਾ, ਫੇਰ ਇੱਕ ਵਾਰ ਤਾਂ ਮੈਂ ਭਾਈ ਮੈਂ ਤਾਂ ਇੱਕ ਵੀਡੀਓ ਪਾਉਂਗਾ, ਇੱਕ ਮੈਂ ਫੋਟੋ ਪਾਉਂ, ਫੋਟੋ ਸਟੋਰੀਆਂ ਵੱਧ ਪਾ
ਹੋਰ
ਆਪਾਂ ਤਾਂ ਕੁਛ ਨਹੀਂ ਪਾਉਂਦੇ ਯਾਰ।
ਮੈਂ ਉਹ ਸਟੋਰੀਆਂ ਨੂੰ ਰੱਖਦਾ।
ਡਿਲੀਟ ਕਰਦਾ ਤੁਹਾਡੀਆਂ। ਲਿਆਓ ਫੜਾਓ ਫੜਾਓ ਫੋਨ ਫਿਰ।
ਨਾ ਨਾ, ਉਹਦਾ ਬਲੌਗ ਬਣਾਇਆ।
ਜਿਹੜਾ ਜਿਹੜਾ ਨਹੀਂ ਪਾਉਂਦਾ ਦੱਸੋ, ਜਿਹੜਾ ਜਿਹੜਾ ਕਹਿ ਰਿਹਾ ਉਹਨੇ ਮੈਂ ਫੋਟੋ ਡਿਲੀਟ ਕਰੂੰ ਤੁਹਾਡੇ ਫੋਨ 'ਚ ਹੁਣੇ।
ਫੋਟੋਆਂ ਬਹੁਤ ਬਣ ਗਈਆਂ ਬਾਈ, ਫੋਟੋਆਂ ਵੀਡੀਓ।
ਬਾਈ ਯਾਰ ਬਾਕੀ ਬਲੌਗ ਤੁਸੀਂ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਲੌਗ ਤੁਸੀਂ ਅੱਗੇ ਕੋਈ ਹੋਰ
ਹਜੇ ਕਿਹੜਾ ਆਪਾਂ ਐਂਡ ਕਰਨਾ ਕਿ ਹਜੇ ਗਾਹਾਂ ਵੀ ਜਾਣਾ ਕਿਸੇ ਪਾਸੇ?
ਉਹ ਪਾਣੀ ਪੀਂਦੇ ਆ।
ਆਪਦੇ ਸੁਜੈਸਟ ਕਰਨਾ ਚਾਹੁੰਦੇ ਹੋ ਵੀ ਆਹ ਬਲੌਗ ਇਹ ਤੇ ਬਣਾਓ, ਤਾਂ ਉਹ ਵੀ ਕਮੈਂਟ ਕਰਕੇ ਜਰੂਰ
ਉਹ ਸਾਨੂੰ ਦੱਸੋ, ਕਮੈਂਟ ਕਰਿਓ,
ਉਹ ਉਹ ਕਮੈਂਟ ਕਰਕੇ
ਦੱਸਿਓ ਸਾਨੂੰ।
ਅਸੀਂ ਉੱਥੇ ਜਾ ਕੇ ਬਣਾਵਾਂਗੇ।
ਨਹੀਂ, ਉਹ ਨਹੀਂ ਕਹਿੰਦਾ ਸਬਸਕ੍ਰਾਈਬਰ ਵੀ ਕਰਿਓ।
ਸਬਸਕ੍ਰਾਈਬ ਕਰਿਓ, ਬੈਲ ਆਈਕਨ ਬੈਲ ਆਈਕਨ ਨੂੰ ਟੱਚ ਕਰ ਦਿਓ।
ਸ਼ੱਕਰਪਾਰਾ
ਸ਼ੱਕਰਪਾਰਾ ਕਰੋ,
ਸ਼ੱਕਰਪਾਰਾ ਕਰ ਦਿਓ।
ਸ਼ੱਕਰਪਾਰਾ ਕਰੋ, ਸ਼ੱਕਰਪਾਰਾ।
ਸ਼ਕਰਪਾਰਾ।
ਸਬਸਕ੍ਰਾਈਬਰ ਕਰੋ, ਸ਼ੱਕਰਪਾਰਾ ਕਰੋ। ਮੈਨੂੰ ਮੈਨੂੰ ਤਾਂ ਕਹਣਾ ਵੀ
ਉਹਨੇ ਕਹਿੰਦਾ ਪਹਿਲਾਂ ਸਤਿ ਸ੍ਰੀ ਅਕਾਲ ਹੀ ਬੁਲਾਉਂਦਾ ਲੱਗਦਾ ਹੁੰਦਾ ਉਹ।
ਤੁਸੀਂ ਆਪ ਹੀ ਦੱਸ ਦਿਓ ਵੀ ਤੁਸੀਂ ਕਿਹੜਾ ਬਲੌਗ ਦੇਖਣਾ ਚਾਹੁੰਦੇ ਹੋ।
ਲਓ ਜੀ, ਹੁਣ ਪਾਣੀ ਪੀਣ ਲੱਗੇ।
ਪਾਣੀ ਵੀ ਤਾਂ ਐ ਕਹਿੰਦੇ ਵੀ ਨਾ ਹੀ ਪੀਓ ਸਾਡੇ ਬਲੌਗ।
ਪਾਣੀ ਬਹੁਤ ਅਨਮੋਲ ਹੈ। ਵਾਹ ਬਾਈ ਵਾਹ, ਕੀ ਬਚਨ ਲਗਾ।
ਜਲ ਹੀ ਜੀਵਨ ਹੈ, ਜੀਵਨ ਹੀ ਜਲ ਹੈ, ਜਲ ਹੀ ਜੀਵਨ ਹੈ।
ਇੱਥੇ ਪਤਾ ਓਏ ਇੱਥੇ ਇੱਥੇ ਪਤਾ ਲੱਗਦਾ ਵੀ ਪਾਣੀ ਅਨਮੋਲ ਆ।
ਤਿੰਨ ਦੋ ਨੌਂ।
ਘੁੰਮ ਕੇ ਆਉਣਾ ਪੈਂਦਾ
ਲਓ ਜੀ, ਪੈਟਰੋਲ ਪੰਪ ਕਹਿੰਦੇ ਵਿੱਚ ਹੀ ਆਊਟਲੈਟ ਦੇ।
ਇੱਥੇ ਨਾ ਨਜ਼ਾਰਾ, ਜਿਹੜੇ ਇੱਥੇ ਡਿਊਟੀ ਕਰਦੇ ਪੰਪ ਤੇ ਤੇਲ ਨਹੀਂ ਪਾਉਣਾ ਪੈਂਦਾ।
ਹੂੰ ਪੈਟਰੋਲ ਪੰਪ ਪਰੇ ਤੇਰੇ ਹਿਸਾਬ ਨਾਲ ਘੱਟ ਚੱਲਦਾ ਹੋਊਗਾ, ਵੱਧ ਚੱਲਦਾ ਹੋਊ?
ਆਹ ਬੈਠ ਬਹੁਤ ਘੱਟ ਚੱਲਦਾ, ਪਿੰਡ ਵਾਲ ਨੂੰ ਘੱਟ ਚੱਲਦਾ।
ਕਿਉਂ, ਕਾਹਤੋਂ
ਆਉਂਦਾ ਹੀ ਨਹੀਂ ਕੋਈ ਆ ਦੇ
ਕਿਉਂ ਨਹੀਂ ਆਉਂਦਾ ਯਾਰ ਕੋਈ?
ਕਦੋਂ
ਕਾਰਨ ਦੱਸ ਕੀ ਆ ਵੀ ਕਾਹਤੋਂ ਨਹੀਂ ਆਉਂਦਾ?
ਲੱਗਦਾ ਸਾਈਨ ਕਰਨੇ ਪੈਣੇ।
ਮੈਂ ਤਾਂ ਪਿਆਰ ਹੈਗਾ ਉਹਨਾਂ ਨਾਲ।
ਮੈਂ ਪਰ
ਉਹਨੂੰ ਛੱਡਿਆ ਇਕੱਲੇ ਨੂੰ, ਇਹ ਕਿੱਟ ਚਕਾਈ ਆਉਂਦੇ ਨੇ ਵਿਚਾਰੇ ਨੂੰ।
ਬਲੌਗ ਚ ਮੈਂ ਜੋ ਮੈਂ ਕਮੈਂਟ ਕਰੂੰਗਾ ਹੋਰ ਬਾਈ, ਹੁਣ ਕੀ ਪਤਾ ਉਹ ਸ਼ੇਰ ਕੱਲਾ ਹੀ ਆਉਂਦਾ ਹੁੰਦਾ ਆਪਦੀ ਚਾਲ। ਇਹ ਜਵਾਕ ਨੇ, ਸ਼ੇਰ ਕੱਲਾ ਹੀ ਆਪਦੀ ਚਾਲ ਆਉਂਦਾ ਹੁੰਦਾ।
ਅੱਛਾ।
ਮਰਦ ਮਰਦ ਦਾ ਪੂਰੀ ਛੰਨਾ ਯਾਰ, ਆਪਾਂ ਹੀ ਆ ਸੈਕਿੰਡ ਕਾਪੀ ਪਰ।
ਠੀਕ ਆ।
ਉਹ ਉਸਤਾਦ ਨੂੰ ਨਹੀਂ ਚੱਲ ਆਪਾਂ ਮੰਨਦੇ ਉਹਨਾਂ ਨੂੰ।
ਹਾਂ।
ਬਾਕੀ ਅੱਗੇ ਮਿਲਦੇ ਆ। ਬਸ ਉਹ ਤਾਂ ਚੱਲੇ, ਬਸ ਕੁਛ ਨਹੀਂ ਰਹਿ ਗਿਆ ਹੁਣ ਤਾਂ, ਦੇਖਣਾ ਥੋੜਾ ਜਿਹਾ ਰਹਿ ਗਿਆ ਅੱਗੇ, ਉਹ ਦਿਖਾਉਂਦੇ ਆ।
ਹੂੰ ਬਾਕੀ ਉਧਰ ਅਸੀਂ ਘੁੰਮ ਘੁੰਮ ਆਏ।
ਬਾਕੀ ਆਪਣੇ ਉਸਤਾਦ ਹੁਣੀ, ਲੈਂਬਰ ਬਾਈ ਹੁਣੀ, ਲੈਂਬਰ ਬਾਈ ਹੁਣੀ ਆਪਣੇ ਉਸਤਾਦ ਹੁਣੀ।
ਉਹ ਫਿਰਦੇ ਨੇ, ਉਹ ਹਰ ਇੱਕ ਥਾਂ ਹੀ ਵੜ ਜਾਂਦੇ ਨੇ ਓਏ।
ਉਹ
ਭੈਣ ਤੈਨੂੰ ਬਕਲਨੀ ਪੁਕਲਨੀ ਸਾਲਾ ਮੇਰੇ ਸੌ ਰੁਪਏ
ਉਹ ਬਸ ਹੁਣ ਇਹ
ਕਰਨੀ ਬਕਣੀ।
ਸੌ ਰੁਪਏ ਲੈਣਗੇ ਇੱਥੇ ਬੈਠਣ ਦੇ।
ਉਹ ਬਸ ਬਸ ਇੱਥੇ ਇੱਥੇ ਨਹੀਂ ਬੈਠਣਾ ਵੀਰੇ, ਤੁਸੀਂ ਬਹਿ ਕੇ ਸਿੱਧਾ ਮੈਂ
ਇੱਕ ਇੱਕ ਦਾ ਇੱਕ
ਆ ਦੇ ਲੋ, ਬਿਨਾਂ ਗਲਤੀ ਪੈ ਜਾਂਦੇ ਨੇ, ਦੇਖ ਲਓ।
ਉਹ ਅਗਲੇ ਨੇ ਨਾ ਉਹ ਜਗ੍ਹਾ ਬਣਾਉਣੀ।
ਮਾੜੀ ਗੱਲ ਆੜੀ ਇਹ।
ਤੁਸੀਂ ਸਿੱਧਾ ਲਓ ਫਿਰ।
ਸਾਡਾ ਅੱਜ ਦਾ ਬਲੌਗ ਕਿਵੇਂ ਲੱਗਿਆ?
ਹਾਂਜੀ ਵੀਰੇ, ਕਮੈਂਟ ਕਰਕੇ ਦੱਸਿਓ ਸਾਡਾ ਅੱਜ ਦਾ ਬਲੌਗ ਕਿਵੇਂ ਲੱਗਿਆ। ਹੁਣ ਅਸੀਂ ਚੱਲੇ ਘਰਾਂ ਨੂੰ ਵਾਪਸੀ ਕਰਦੇ ਆਂ। ਕੀ ਵਿਚਾਰ ਨੇ ਪਿਆਰੇ?
ਸਾਨੂੰ ਤਾਂ ਬਹੁਤ ਨਜ਼ਾਰਾ ਆਇਆ।
ਬਹੁਤ ਵੀਰੇ ਵਧੀਆ ਗਾ ਤੇ ਇੱਕ ਵਾਰ ਤੁਸੀਂ ਜ਼ਰੂਰ ਵਿਜ਼ਿਟ ਕਰਿਓ ਇੱਥੇ ਆ ਕੇ, ਤੁਹਾਨੂੰ ਵੀ
ਹੁਣ ਤੁਸੀਂ ਆਪ ਦੱਸਿਓ ਬਈ, ਦੇਖ ਕੇ ਕਮੈਂਟ ਕਰਿਓ।
ਅਸੀਂ ਤਾਂ ਕੁਛ ਨਹੀਂ ਵੇਟ ਕੀਤਾ ਬਾਈ, ਅਸੀਂ ਤਾਂ ਫੂਕੇ ਕਿਹੜੀ ਕੱਢਣੇ।
ਪਤਾ ਲੱਗ। ਅਸੀਂ ਤਾਂ ਬਸ ਗਰਮੀ ਨੇ ਸਾਹਮਣੇ ਸਾਨੂੰ ਤਾਂ ਅੱਜ ਗੇੜੇ ਕੱਢ ਕੇ ਮੁੜ ਗਏ ਇਸ ਤਾਂ।
ਜਿਹੜੇ ਕੱਢ ਕੇ ਮੁੜ ਗਏ ਤਾਂ।
ਸਬਸਕ੍ਰਾਈਬਰ ਜ਼ਰੂਰ ਕਰਿਓ।
ਹਾਂ,
ਬਾਈ ਸਬਸਕ੍ਰਾਈਬਰ ਨਹੀਂ, ਸ਼ੱਕਰਪਾਰਾ ਕਰਾਂਗੇ, ਸੱਤਰਾਂ ਵਾਲੀਆਂ ਜਰਾਬਾਂ, ਸੱਤਰਾਂ ਵਾਲੀਆਂ ਜਰਾਬਾਂ ਲਿਆ ਕਰਾਂਗੇ।
ਯਾਰ ਹਜੇ ਸਹੀ ਗੱਲ ਹੈ ਤਾਂ ਅਸੀਂ ਗੇੜੇ ਹੀ ਕੱਢਣੇ ਨੇ, ਤੁਹਾਨੂੰ ਐਵੇਂ ਕਹੀਏ ਅਸੀਂ ਬਾਹਲੀ ਹਵਾ ਹਵਾ ਵਾਲੇ ਤਾਂ ਹੈ ਨਹੀਂ ਬਈ, ਅਸੀਂ ਤਾਂ ਗੇੜੇ ਹੀ ਕੱਢਣਾ ਆ।
ਆਏ ਸੱਤਰਾਂ ਵਾਲੀਆਂ ਜਰਾਬਾਂ ਲੱਗੇ ਫੀਲਿੰਗ ਉਹ ਤੋੜੇ ਜਾਣੀਆਂ ਮਹਿੰਗੇ ਵਾਲੀਆਂ।
ਹਾਂ,
ਸੱਤਰਾਂ ਵਾਲੀਆਂ ਜਰਾਬਾਂ ਲੈ ਲੈ, ਫੀਲਿੰਗਾਂ ਵੱਡੀਆਂ ਵੱਡੀਆਂ ਨੇ।
ਹੁਣ ਅਸੀਂ ਇੱਕ ਥੱਲੇ ਸਕੈਨਰ ਦਿੰਦੇ ਆ, ਉਹਦੇ ਵਿੱਚ ਤੁਸੀਂ ਦੋ ਚਾਰ ਪੰਜ ਰੁਪਏ ਕੁਛ ਵੀ ਪਾ ਸਕਦੇ ਆ।
ਨਹੀਂ ਨਹੀਂ, ਤੁਸੀਂ ਸਾਡਾ ਬਲੌਗ ਹੀ ਸ਼ੇਅਰ ਕਰ ਦਿਓ ਬਾਈ, ਸਾਡੇ ਬਲੌਗ 'ਚ ਚੱਲਣ ਲੱਗ ਜਾਣ, ਚਾਰ ਰੁਪਏ ਬਣਨ ਲੱਗ ਗਏ ਸਾਨੂੰ, ਕੋਈ ਚੱਕਰ ਹੀ ਨਹੀਂ ਯਾਰ।
ਤਾਂ ਅਸੀਂ ਅੱਗੇ ਤੋਂ ਆ ਕੇ ਤੇ
ਕੋਈ ਨਾ ਕਿਸੇ ਦਿਨ ਬੈਠਾਂਗੇ।
ਨੈਕਸਟ ਬਲੌਗ ਦੱਸੋ ਕਿੱਥੇ ਪਾਈਏ ਅਸੀਂ,
ਨੈਕਸਟ ਬਲੌਗ ਦੱਸਿਓ ਬਈ ਫਿਰ ਅਸੀਂ ਕਮੈਂਟ ਦੱਸਿਓ ਕਿ ਕਿਹੜਾ ਪਾਈਏ, ਤੁਹਾਨੂੰ ਕਿਹੜੀ ਜਗ੍ਹਾ ਦਿਖਾਈਏ, ਤੇ ਬਾਕੀ ਸਪੋਰਟ ਕਰੋ ਮੇਰਾ ਵੀਰ ਦੱਬ ਕੇ ਨਾ ਆਪਣਾ।
ਕਮੈਂਟ ਕਰੋ। ਹਾਂ।
ਟਾਟਾ, ਮਿਲਦੇ ਆਂ, ਬਾਏ, ਟਾਟਾ ਬਾਏ।